ਕੀ ਕਹਿਣਾ ਚਾਹੋਗੇ, ਕਿਉਂਕਿ ਪੰਜਾਬੀ ਮਾਂ ਬੋਲੀ ਨੂੰ ਵਿਕਸਿਤ ਕਰਨ ਦੇ ਲਈ ਬਹੁਤ ਜ਼ਿਆਦਾ ਉਪਰਾਲੇ ਕੀਤੇ ਜਾ ਰਹੇ ਆ, ਸਰਕਾਰ ਵੱਲੋਂ ਵੀ ਕੀਤੇ ਜਾ ਰਹੇ ਆ ਇਹ ਕੋਈ ਉਪਰਾਲਾ?
ਅ, ਦੇਖੋ ਜੀ, ਪ- ਅ, ਸਰਕਾਰ ਵੱਲੋਂ ਤਾਂ ਬਿਲਕੁਲ ਪੰਜਾਬੀ ਮਾਂ ਬੋਲੀ ਸਾਡੇ ਪੰਜਾਬ ਦੇ ਵਿੱਚ ਤਾਂ ਪਟਰਾਣੀ ਹੈ, ਇਹਨੂੰ ਰਾਣੀਆਂ ਵਾਲਾ ਦਰਜਾ ਅ, ਦਿੱਤਾ ਹੋਇਆ ਹੈ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬੀ ਨੂੰ ਅ, ਕਿਤੇ ਵੀ ਪਿੱਛੇ ਅ, ਨਾ ਛੱਡਿਆ ਜਾਵੇ। ਔਰ ਇਸੇ ਹੀ ਅ, ਸੰਬੰਧ ਦੇ ਵਿੱਚ ਸਾਡੇ ਵਰਲਡ ਪੰਜਾਬੀ ਸਭਾ ਅ, Canada ਵੱਲੋਂ ਅੱਜ ਅ, ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਇੱਕ ਬਹੁਤ ਹੀ ਮੀਨਿੰਗਫੁਲ ਪ੍ਰੋਗਰਾਮ ਕੀਤਾ ਗਿਆ। ਸੋ ਮੈਂ ਚੱਠਾ ਸਾਹਿਬ ਔਰ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹਦੇ 'ਚ ਉਚੇਚੇ ਤੌਰ ਤੇ ਅ, ਮਹਾਂਪੁਰਸ਼ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ, ਉਹ ਵੀ ਸ਼ਿਰਕਤ ਅ, ਉਹਨਾਂ ਨੇ ਵੀ ਕੀਤੀ ਹੈ ਔਰ ਪੰਜਾਬ ਦੇ ਕੋਨੇ-ਕੋਨੇ ਚੋਂ ਪੰਜਾਬ ਤੇ ਪੰਜਾਬੀਅਤ ਦਾ ਝੰਡਾ ਉੱਚਾ ਕਰਨ ਵਾਲੇ ਅ, ਜਿਹੜੇ ਸਾਡੇ ਪੰਜਾਬੀ ਆ, ਉਹਨਾਂ ਨੂੰ ਬੁਲਾ ਕੇ ਇੱਥੇ ਸਤਿਕਾਰਤ ਕੀਤਾ ਗਿਆ। ਸੋ ਮੈਂ ਬਹੁਤ ਹੀ ਧੰਨਵਾਦੀ ਹਾਂ, ਵਧਾਈ ਦਿੰਦਾ ਪ੍ਰਬੰਧਕਾਂ ਨੂੰ।
ਸਪੀਕਰ ਸਾਹਿਬ, ਨੈਤਿਕ ਕਦਰਾਂ ਕੀਮਤਾਂ ਦੀ ਗੱਲ ਕੀਤੀ ਗਈ ਹੈ, ਕਿਤਾਬ ਮੈਂ ਵੀ ਪੜ੍ਹੀ ਹੈ, ਮੈਂ ਇੰਟਰਵਿਊ ਵੀ ਕੀਤੀ ਹੈ। ਵਾਕਈ ਲੋੜ ਹੈ ਸਕੂਲਾਂ ਦੇ ਵਿੱਚ। ਕੀ ਲੱਗਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਤਾਬ ਬੱਚੇ ਪੜ੍ਹਨਗੇ ਕਿ ਤੁਹਾਡੇ ਵੱਲੋਂ ਸਰਕਾਰ ਦੇ ਨਾਲ ਕੀ ਤਰੀਕੇ ਨਾਲ ਗੱਲਬਾਤ ਕਰਕੇ ਉਹ ਬੱਚਿਆਂ ਨੂੰ ਪੜ੍ਹਾਈ ਜਾਵੇਗੀ?
ਮੈਂ ਬਿਲਕੁਲ ਸਰਕਾਰ ਨਾਲ ਇਹਦੇ ਬਾਰੇ ਰਾਬਤਾ ਕਰਾਂਗਾ, ਪੱਤਰ ਵੀ ਲਿਖਾਂਗਾ ਔਰ ਕੋਸ਼ਿਸ਼ ਕਰਾਂਗੇ ਕਿ ਇਹਨੂੰ ਅ, ਜਿਹੜਾ ਬੱਚਿਆਂ ਦੇ ਕਰਿਕੂਲਮ ਦੇ ਵਿੱਚ ਐਡ ਕਰਾਇਆ ਜਾਵੇ।
ਠੀਕ।
ਅ, ਜੇਕਰ ਪੋਲੀਟੀਕਲ ਗੱਲ ਕੀਤੀ ਜਾਵੇ ਤਾਂ ਦੋ ਦਿਨਾਂ ਦਾ ਜੋ ਇਜਲਾਸ ਹੈ ਪੰਜਾਬ ਸਰਕਾਰ ਦਾ, ਕਿਉਂਕਿ ਮੰਤਰੀ ਮੰਡਲ ਬੁਲਾਏ ਗਏ ਆ, ਕੀ ਉਹਦੇ ਵਿੱਚ ਰੱਖ ਰਖਾਵ ਕੀਤਾ ਜਾ ਰਿਹਾ?
ਹੂੰ
ਕਿਉਂਕਿ ਕੱਲ੍ਹ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਵੱਲੋਂ ਵੀ ਇੱਕ ਜੋ ਮਹਿਕਮਾ ਹੈ ਉਹ ਆਊਟਪੁੱਟ ਲੈ ਲਿਆ ਗਿਆ ਹੈ।
ਉਹ ਚੇਂਜ ਕਰ ਦਿੱਤਾ।
ਤੁਹਾਨੂੰ ਕੀ ਲੱਗਦਾ ਹੈ, ਅਗਲੇ ਸਮੀਕਰਨ ਕੀ ਨੇ ਜੀ?
ਦੇਖੋ, ਸਮੀਕਰਨ ਤਾਂ ਗੁਰੂ ਪਾਤਸ਼ਾਹ ਨੇ ਬ- ਬਹੁਤ ਵਧੀਆ ਬਣਾਏ ਹੋਏ ਆ, ਅ, ਸੇਵਾ ਕਰਨ ਲੱਗੇ ਹੋਏ ਆ ਔਰ ਉਸੇ ਦੇ ਸੰਬੰਧ ਦੇ ਵਿੱਚ ਆਉਣ ਵਾਲਾ ਜਿਹੜਾ ਸੈਸ਼ਨ ਹੈ ਉਹ ਕੰਡਕਟ ਕੀਤਾ ਜਾਵੇਗਾ। ਜੋ ਸਰਕਾਰ ਵੱਲੋਂ ਲੈਜਿਸਲੇਟਿਵ ਬਿਜ਼ਨਸ ਆਏਗਾ, ਉਹਨੂੰ ਉੱਥੇ ਕੰਡਕਟ ਕੀਤਾ ਜਾਵੇ। ਬਾਕੀ ਜਿਹੜੇ ਰੂਟੀਨ ਦੇ question hour, zero hour, call attention ਉਹ ਲਾਏ ਜਾਣਗੇ ਤਾਂ ਕਿ ਪੰਜਾਬੀਆਂ ਦੇ ਜਿਹੜੇ ਮੁੱਦੇ ਆ ਉੱਥੇ ਰੱਖੇ ਜਾ ਸਕਣ ਤੇ ਉਹਨਾਂ ਦਾ ਹੱਲ ਹੋ ਸਕੇ।
ਸਪੀਕਰ ਸਾਹਿਬ, ਫੇਰ ਬਦਲ ਵੀ ਕੋਈ ਹੋ ਸਕਦਾ? ਚਰਚਾਵਾਂ ਚੱਲ ਰਹੀਆਂ ਨੇ, ਕੋਈ ਇਦਾਂ ਦਾ ਕੋਈ?
ਕਿਉਂਕਿ ਚਰਚਾਵਾਂ ਕਾਫੀ ਚੱਲ ਰਹੀ ਹੈ।
ਜੀ, ਫੇਰ ਬਦਲ ਸੀ ਕੋਈ ਫੇਰ ਬਦਲ ਮੰਤਰੀ ਮੰਡਲ ਦੇ ਵਿੱਚ ਹੋ ਸਕਦਾ ਕੋਈ?
ਦੇਖੋ, ਇਹ ਸਪੀਕਰ ਦਾ ਸਬਜੈਕਟ ਨਹੀਂ ਹੈ।